ਸਤਿ ਸ਼੍ਰੀ ਅਕਾਲ ਜੀ। ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੀ ਸਾਰੀਆਂ ਧਿਰਾਂ, ਦੁਨੀਆ ਭਰ ਦੇ ਪੰਜਾਬੀਆਂ ਨੂੰ ਮੇਰੇ ਵੱਲੋਂ, ਯਾਨੀ ਜਰਨੈਲ ਘੁਮਾਣ ਵੱਲੋਂ ਅਤੇ ਮਹਾ ਪੰਜਾਬ ਦੇ ਸਰੋਤਿਆਂ, ਦਰਸ਼ਕਾਂ ਨੂੰ ਤੇ ਮੈਨੇਜਮੈਂਟ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹੋਏ ਹਾਂ ਲੁਧਿਆਣੇ ਪੰਜਾਬੀ ਭਵਨ, ਜਿੱਥੇ ਕਿ ਆਪਾਂ ਕਹਿ ਸਕਦੇ ਹਾਂ ਕਿ ਗੀਤ ਸੰਗੀਤ ਦਾ ਮਹਾਕੁੰਭ ਦੇ ਤੌਰ 'ਤੇ ਇੱਥੇ ਮੇਲੇ ਲੱਗਦੇ ਹੁੰਦੇ ਆ। ਇੱਕ ਨਵਾਂ ਉਪਰਾਲਾ ਸਾਡੀ ਟੀਮ ਕਰਨ ਲੱਗੀ ਹੋਈ ਹੈ ਕਿ ਗੀਤਕਾਰ, ਜਿੱਥੋਂ ਕਿ ਗੀਤ ਦਾ ਮੁੱਢ ਬੰਨ੍ਹਿਆ ਜਾਂਦਾ ਹੈ, ਗੀਤ ਤੇ ਪਹਿਲਾਂ ਲਿਖਿਆ ਜਾਂਦਾ ਹੈ, ਫਿਰ ਗੀਤ ਤਿਆਰ ਹੁੰਦਾ ਹੈ, ਉਹ ਤੋਂ ਬਾਅਦ ਦੁਨੀਆ ਭਰ ਦੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਉਹ ਗੀਤ ਇੱਕ ਐਂਟਰਟੇਨਮੈਂਟ ਕਰਦਾ ਹੈ ਅਤੇ ਉਹਨੂੰ ਗੀਤ ਨੂੰ ਪਤਾ ਨਹੀਂ ਕਿੱਥੇ ਤੱਕ ਉਹ ਗੀਤ ਪੰਜਾਬੀ ਨੂੰ ਲੈ ਕੇ ਗਏ ਨੇ ਗੀਤ ਸਾਡੇ। ਤਾਂ ਉਹਦੇ ਵਾਸਤੇ ਇੱਕ ਧਿਰ ਹੁੰਦੀ ਹੈ ਗੀਤਕਾਰ। ਕਾਫੀ ਸਮੇਂ ਤੋਂ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਗੀਤਕਾਰਾਂ ਦਾ ਇੱਕ ਆਪਦਾ ਜਿਹੜਾ ਹੈਗਾ ਉਹਨਾਂ ਦੀ ਆਰਥਿਕਤਾ ਵਾਸਤੇ ਕੋਈ ਉਪਰਾਲੇ ਕੀਤੇ ਜਾਣ, ਉਹਨਾਂ ਦੀ ਜੋ ਉਹ ਲਿਖਤਾਂ ਨੇ ਉਹਨਾਂ ਨੂੰ ਸਾਂਭਣ ਸੰਭਾਲਣ ਦਾ ਕੋਈ ਕੰਮ ਕੀਤਾ ਜਾਵੇ। ਸੋ ਹੁਣ ਅੱਜ ਅਸੀਂ ਪਹੁੰਚੇ ਹਾਂ ਇੱਕ ਪੋਸਟਰ ਰਿਲੀਜ਼ ਕਰਨ। ਇੱਥੇ ਇੱਕ 22 ਫਰਵਰੀ ਨੂੰ ਮੇਲਾ ਗੀਤਕਾਰਾਂ ਦੇ ਨਾਂ 'ਤੇ ਇੱਕ ਫੰਕਸ਼ਨ, ਬਹੁਤ ਵੱਡਾ ਸਮਾਗਮ ਹੋ ਰਿਹਾ, ਇੱਕ ਮੇਲਾ ਹੋ ਰਿਹਾ, ਜਿਹਦੇ 'ਚ ਕਿ ਪੰਜਾਬੀ ਦੇ ਜਿੰਨੇ ਵੀ ਗੀਤਕਾਰ ਨੇ ਜਿਹੜੇ ਕਿ ਇੱਥੇ ਪੰਜਾਬ ਦੇ ਵਿੱਚ ਵੱਸਦੇ ਆ ਜਾਂ ਉਹਨਾਂ ਦਾ ਇੱਕ ਪੂਰਾ ਮਹਾਕੁੰਭ ਆਪਾਂ ਕਹਿ ਸਕਦੇ ਹਾਂ। ਮਹਾਕੁੰਭ ਸ਼ਬਦ ਮੈਂ ਤਾਂ ਵਰਤ ਰਿਹਾ ਕਿਉਂਕਿ ਮਹਾ ਪੰਜਾਬ ਦੇ ਚੈਨਲ ਦੇ ਉੱਤੇ ਮੈਂ ਗੱਲ ਕਰ ਰਿਹਾ। ਅਤੇ ਉਹ ਸਾਰੇ ਗੀਤਕਾਰਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕੁਛ ਜਿਹੜੀਆਂ ਚੀਜ਼ਾਂ ਕਿ ਉਹ ਪਿੱਛੇ ਨੇ ਕਈ ਗੱਲਾਂ 'ਚ, ਕਿ ਜਿਵੇਂ ਇੱਕ ਰੋਇਲਟੀ ਇਕੱਠੀ ਹੁੰਦੀ ਅੱਜ ਕੱਲ੍ਹ ਗੀਤਾਂ ਦੀ, ਪਹਿਲਾਂ ਹੋਰ ਤਰੀਕੇ ਮਿਲਦੀ ਹੁੰਦੀ, ਉਹਦੇ ਬਾਰੇ ਚੇਤਨਾ ਉਹਨਾਂ ਨੂੰ ਦੇਣੀ ਕਿ ਵੀ ਗੀਤ ਦਾ ਪੈਸਾ ਕਿੱਥੋਂ ਮਿਲਦਾ, ਕਿਵੇਂ ਕਿਵੇਂ ਤੁਸੀਂ ਕਿੱਥੇ ਜਾ ਕੇ ਤੁਸੀਂ ਆਪਦੇ ਆਪ ਨੂੰ ਰਜਿਸਟਰ ਕਰਨਾ, ਉਹ ਚੀਜ਼ਾਂ। ਅਤੇ ਦੂਜਾ ਕਿ ਗੀਤਾਂ ਦੇ ਜਿਹੜੇ ਰਾਈਟਸ ਹੈਗੇ, ਉਹਨਾਂ ਨੂੰ ਕਿਵੇਂ ਤੁਸੀਂ ਆਪਦੇ ਹੱਕਾਂ ਨੂੰ ਰੱਖ ਸਕਦੇ ਹੋ, ਸੁਰੱਖਿਅਤ ਰੱਖ ਸਕਦੇ ਹੋ। ਅਤੇ ਇੱਕ ਹੋਰ ਤਰੀਕੇ ਨਾਲ ਕਿ ਗੀਤਾਂ ਦੇ ਜ਼ਰੀਏ ਗੀਤਕਾਰਾਂ ਨੂੰ ਜਿੱਥੇ ਜਿੱਥੇ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਪ੍ਰੋਬਲਮ ਨੂੰ ਸੋਲਵ ਕਰਨ ਵਾਸਤੇ ਸਾਡੀ ਸੰਸਥਾ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ ਦੇ ਨਾਂ 'ਤੇ ਇੱਕ ਸੰਸਥਾ ਹੈਗੀ ਹੈ। ਅਤੇ ਉਹਦੇ ਨਾਲ ਮੇਰੇ ਨਾਲ ਹੋਰ ਸਾਥੀ ਨੇ Bhatti Bhariwala ਅਤੇ ਬਾਕੀ ਇੱਥੇ ਨਾਮੀ ਗੀਤਕਾਰਾਂ ਨੇ ਵੀ ਆਉਣਾ। ਇੱਕ ਅਸੀਂ ਇਹਦੇ 'ਚ ਕਰ ਰਹੇ ਹਾਂ ਕਿ ਜਿਹੜਾ ਉੱਥੇ ਗੀਤ ਸੰਗੀਤ ਦੇ ਨਾਲ ਜਿੱਥੇ ਵੀ ਗੀਤ ਵਾਲੇ ਬੰਦੇ ਹੋਣਗੇ, ਸੰਗੀਤ ਵਾਲੇ ਬੰਦੇ ਹੋਣਗੇ, ਉੱਥੇ ਗਾਣੇ ਨਾ ਹੋਣ, ਇਹ ਬਹੁਤ ਔਖਾ ਹੋ ਜਾਂਦਾ। ਪੰਜਾਬੀਆਂ ਦਾ ਸੁਭਾਅ ਵੀ ਹੈ ਕਿ ਗੀਤ ਤੋਂ ਬਿਨਾਂ ਗੱਲ ਜੀ ਨਹੀਂ ਬਣਦੀ। ਅਤੇ ਉੱਥੇ ਅਸੀਂ ਇੱਕ ਇਹ 'ਚ ਰੱਖਿਆ ਸੈਕਸ਼ਨ, ਇੱਕ ਤਾਂ ਗੀਤਕਾਰਾਂ ਦਾ ਰੱਖਿਆ, ਇੱਕ ਜਿਹੜੇ ਗੀਤਕਾਰਾਂ ਤੋਂ ਮਤਲਬ ਕਲਾਕਾਰ ਬਣ ਗਏ, ਉਹ ਜਿਵੇਂ ਦੇਬੀ ਮਖਸੂਸਪੁਰੀ ਦੀ ਆਪਾਂ ਗੱਲ ਕਰੀਏ, ਆਪਾਂ ਹੈਪੀ ਰਾਏਕੋਟੇ ਦੀ ਗੱਲ ਕਰੀਏ, ਆਪਾਂ ਜਸਵੰਤ ਸੰਧੀਲਾ ਦੀ ਗੱਲ ਕਰੀਏ, ਪਾਲੀ ਦੇਤਵਾਲੀ ਦੀ ਗੱਲ ਕਰੀਏ, ਮਤਲਬ ਹਾਕਮ ਬਖਤਰੀ ਵਾਲੇ ਦੀ ਗੱਲ ਕਰੀਏ, ਇੱਦਾਂ ਦੇ ਸੈਂਕੜੇ ਕਲਾਕਾਰ ਇਹੋ ਜਿਹੇ ਨੇ, ਨਵਿਆਂ 'ਚੋਂ ਪ੍ਰੀਤ ਰੁਪਾਲ ਜਿਵੇਂ ਆਪਾਂ ਗੱਲ ਕਰ ਲਈਏ। ਉਹਨਾਂ ਕਲਾਕਾਰਾਂ ਨੂੰ ਅਸੀਂ ਇੱਥੇ ਨਾਲ ਐਜ ਏ ਗੀਤਕਾਰ ਅਤੇ ਕਲਾਕਾਰ ਦੋਨਾਂ ਨੂੰ, ਉਹਨਾਂ ਨੂੰ ਵੀ ਨਾਲ ਜੋੜਿਆ ਵੀ ਤਾਂ ਕਿ ਉੱਦਾਂ ਹਲਕਾ ਫੁਲਕਾ ਗੀਤ ਸੰਗੀਤ ਵੀ ਹੋਵੇ, ਤਾਂ ਕਿ ਲੋਕਾਂ ਨੂੰ ਇਹ ਵੀ ਪਤਾ ਲੱਗੇ ਕਿ ਇਕੱਲਾ ਗੀਤ ਲਿਖਣ ਨਾਲ ਹੀ ਗੱਲ ਨਹੀਂ ਨਿਬੜਦੀ, ਜੇ ਬੰਦਾ ਨਾਲ ਗਾਉਣ ਵੀ ਲੱਗ ਜਾਏ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ। ਐਡੇ ਐਡੇ ਨਾਂ ਕਮਾਏ ਨੇ ਦੇਬੀ ਮਖਸੂਸਪੁਰੀ ਹੋਰਾਂ ਨੇ, ਸਰਬਜੀਤ ਚੀਮਾ ਹੋਰਾਂ ਨੇ। ਸੋ ਇਹ ਗੀਤਕਾਰਾਂ ਦਾ ਇੱਕ ਬਹੁਤ ਵੱਡਾ ਫੰਕਸ਼ਨ ਹੋ ਰਿਹਾ, ਮੇਲਾ ਹੋ ਰਿਹਾ ਤੇ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਧੰਨਵਾਦ ਦੇਵਾਂਗਾ ਕਿ ਤੁਸੀਂ ਗੀਤਾਂ ਨੂੰ ਪਿਆਰ ਕੀਤਾ ਤਾਂ ਅੱਜ ਪੰਜਾਬੀ ਮਾਂ ਬੋਲੀ ਮਤਲਬ ਸੱਤ ਸਮੁੰਦਰੋਂ ਪਾਰ ਵੀ ਬਹੁਤ ਆਪਣੀਆਂ ਬੁਲੰਦੀਆਂ ਨੂੰ ਛੂਹ ਰਹੀ ਹੈ। ਤੇ ਦੂਸਰੀ ਗੱਲ, ਮੈਂ ਅੱਜ ਵੀ ਸਾਰੇ ਜਿੰਨਾ ਮੀਡੀਆ ਦੁਨੀਆ ਦਾ ਹੈਗਾ, ਉਹਦਾ ਧੰਨਵਾਦ ਕਰੂੰਗਾ। ਤੁਸੀਂ ਨੇ ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ ਪੂਰਾ ਜ਼ੋਰ ਲਾਇਆ। ਜੇ ਤੁਸੀਂ ਨਾ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਦੇ ਤਾਂ ਸ਼ਾਇਦ ਇਹ ਜਿਵੇਂ ਸਾਡੇ ਜ਼ਮਾਨੇ 'ਚ ਅੰਬਾਲੇ ਤੱਕ ਕੈਸਟਾਂ ਵਿਕਦੀਆਂ ਹੁੰਦੀਆਂ, ਉੱਥੇ ਤੱਕ ਰਹਿ ਜਾਂਦੀ। ਤੁਸੀਂ ਨੇ ਦੁਨੀਆ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਜਿਹੜਾ ਕੱਦ ਬਹੁਤ ਉੱਚਾ ਕੀਤਾ। ਸੋ ਪੰਜਾਬੀ ਦੀ ਚੜ੍ਹਦੀ ਕਲਾ ਵਾਸਤੇ ਸਾਰਿਆਂ ਨੂੰ ਮੇਰੇ ਵੱਲੋਂ ਦੁਬਾਰਾ ਫਿਰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਮੇਲੇ ਤੇ ਸਾਰੇ ਗੀਤਕਾਰ ਭਰਾਵਾਂ ਨੇ ਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸੰਗੀਤਕ ਕੰਪਨੀਆਂ ਤੇ ਪੰਜਾਬੀ ਮਾਂ ਬੋਲੀ ਨੂੰ ਕੋਈ ਵੀ ਬੰਦਾ ਪੰਜਾਬੀ ਗੀਤ ਸੰਗੀਤ ਨਾਲ ਹੈਗਾ, ਗੀਤਕਾਰ, ਸੰਗੀਤਕਾਰ ਜਾਂ ਕੰਪਨੀ, ਉਹ ਸਾਰਿਆਂ ਦਾ ਆਪਦਾ ਮੇਲਾ ਇਹ। ਕੋਈ ਇਹਦੇ 'ਚ ਕੋਈ ਪ੍ਰਧਾਨ, ਕੋਈ ਚੇਅਰਮੈਨ, ਕੋਈ ਕੁਛ ਨਹੀਂ ਹੈ, ਸਿਰਫ ਇੱਕ ਜਥੇਬੰਦੀ ਹੈ ਸਾਡੀ ਆਪ ਸਾਰੇ ਗੀਤ ਭਾਈਚਾਰੇ ਦੀ, ਉਹਨਾਂ ਵੱਲੋਂ ਇਹ ਸਾਰਾ ਕੀਤਾ ਗਿਆ। ਸੋ ਸਾਰੇ ਗੀਤਕਾਰ ਭਰਾ, ਸਾਰੇ ਉਹਨਾਂ ਦੇ ਹੋਰ ਨਾਲ ਪਰਿਵਾਰ, ਜਿਹਨੂੰ ਜਿਹਨੂੰ ਵੀ ਇੱਥੇ 22 ਤਰੀਕ ਨੂੰ ਪੰਜਾਬੀ ਭਵਨ ਪਹੁੰਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਇੱਕ ਗੱਲ ਕਰ ਸਕੀਏ, ਆਪਾਂ ਉਹਦੇ ਸਲਾਹ ਦੇ ਸਕੀਏ ਵੀ ਹੋਰ ਕੀ ਕੀਤਾ ਜਾ ਸਕਦਾ ਗੀਤਕਾਰਾਂ ਵਾਸਤੇ। ਸੋ ਮਹਾ ਪੰਜਾਬ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਜਿਹਨੇ ਤੁਹਾਡੇ ਸਨਮੁਖ ਕੀਤਾ, ਤੁਹਾਡੇ ਸਾਹਮਣੇ ਕੁਛ ਗੱਲਾਂ ਕਰਨ ਦਾ ਦਿਲ ਦੀਆਂ ਮੌਕਾ ਦਿੱਤਾ। ਸਤਿ ਸ਼੍ਰੀ ਅਕਾਲ ਜੀ।